ਦੇ ਪਿੰਡੋਂ ਜਿੱਤਿਆ 51,000 ਤੇ ਗੱਲ ਕਰੇ ਹੋਈ ਹੈ। ਇਧਰ ਕਿਹੜੇ ਮੰਗੇ ਦੇ ਪਿੰਡਾਂ ਦਾ ਘੋੜੀ ਇਹਨਾਂ ਕਿਹੜੇ ਇਧਰਲੇ ਪਾਸੇ ਜ਼ਿਲ੍ਹੇ ਮੋਗੇ ਦਾ ਖਿਡਾਰੀ ਹੈ, ਇਹਦਾ ਕਿਹੜੇ Gholia Khurd ਪਿੰਡ ਹੈ ਮੇਰੇ ਮਿੱਤਰੋ।
ਜਿਉਣ ਵਾਲੀ ਆ।
ਨੇ ਕਦੇ ਨਹਿਰੂ ਸਟੇਡੀਅਮ ਦੇ ਵਿੱਚ ਕਬੱਡੀਆਂ ਪਾਈਆਂ ਨਾ, ਔਰ ਉਹ ਬੋਲਿਆ ਪ੍ਰੋਫੈਸਰ ਨੇ ਤੇ ਗੱਲਾਂ ਹੋਈਆਂ।
ਜਿਉਣ ਵਾਲ
ਓਏ ਜੋਗੇ ਵੇਖ ਓਏ ਛੱਕਾ ਵੱਜ
ਬੱਲੇ ਕਰਵਾਈ ਹੋਈ ਆ। ਪੈਂਦੀ ਬਾਲ ਬੱਲੇ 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 ਬੱਲੇ।
ਉਹ ਬੱਲੇ ਬੱਲੇ ਬੱਲੇ, ਗੱਡੀਆਂ ਦੋ ਜਿੱਤੀਆਂ ਨੇ ਓਏ, ਓਏ ਚਰਚੇ ਹੋਏ ਆ ਮੇਰੇ
ਤੇ ਆਹ ਮੁੰਡੇ ਨੇ ਮਾਰਵਾੜੀ ਘੋੜਾ ਜਿੱਤਿਆ ਹੋਇਆ, ਜਿਹੜਾ ਕਦੇ ਬਾਲਾਂ ਪਾਉਣ ਲਈ ਤਿਆਰ ਹੈ। ਇਹ ਆ ਦੀਪਕ, ਪਰ ਸਭ
ਕਰੇ ਦੀਪਕ ਹੈ ਨਿਹਾਲ ਸਿੰਘ ਵਾਲੇ ਪਿੰਡ ਦਾ, ਇਹ ਮਹਿਲ ਕਲਾਂ ਦੇ ਕੱਪ ਦਾ ਵਿਸ਼ੇਰ ਦਾ ਕਿਰੇ ਜੇਤੂ ਬਣਿਆ। ਮਹਿਲ ਕਲਾਂ ਕੋਲੇ ਕਰੀਏ ਦਿਲ ਸਾਂਝਾ ਨੀ ਅਫਗਣ ਮੋਗੇ ਵਾਲਾ, ਓਏ ਬਣਿਆ ਦੇ ਰਾਂਝਾ ਨੀ ਅਫਗਣ ਮੋਗੇ ਵਾਲਾ
ਆ ਲੈ ਲਾ ਵੀਰੇ, ਲੈ ਲਾ ਲਾ
ਉਹ ਬਣਿਆ ਜੇ ਰਾਂਝਾ ਨਹੀਂ, ਪਰ ਉਧਰ ਫਰੀਦਕੋਟੀਆਂ ਨੇ ਛੱਕਾ ਫੇਰ
ਹੋਇਆ। ਆਹ ਬਾਤ ਤੇ ਬਾਹਰੋਂ ਕੈਚ ਰੁਪਈਆ 1000, ਰੁਪਈਆ 1000 ਬਾਹਰੋਂ ਕੈਚ ਰੁਪਈਆ 1000 ਦਾ ਜਾਣਾ ਸੀਗਾ। ਕਿਹੜੇ ਕਮਾਲ ਕਿਤੋਂ ਜੁੜਿਆ ਹੋਇਆ ਭਰਾ ਸਾਡਾ, ਵੱਡੀ ਟੀਮ ਸਪਾਂਸਰ ਕੀਤਾ ਨੇ ਵੱਡੇ ਮੇਲੇ ਤੇ, ਪਰ ਇਹਦਾ ਸਮਾਂ ਚੱਲਦਾ, ਇਹਦਾ ਦੌਰ ਕਰੇ ਪੁੱਜਿਆ ਹੋਇਆ। ਇਹ ਮੁੰਡਾ ਕਹਿੰਦੇ ਬੱਬਰਪੁਰ ਦੇ ਕੱਪ ਦਾ ਕਹਿੰਦੇ ਬੈਸਟ ਬਣਿਆ। ਇਹ ਸਰਦੂਲਗੜ੍ਹ ਦੇ ਕੱਪ ਦਾ ਵਾਸ਼ਿੰਗ ਮਸ਼ੀਨ ਦਾ ਜੇਤੂ ਹੈ। ਕਮਾਈ ਦੀ ਯਾਦ ਦੇ ਵਿੱਚ ਕਹਿੰਦੇ ਵੱਡਾ ਮੇਲਾ ਹੁੰਦਾ, ਸਿੱਧੂ ਹੋਰਾਂ ਦੀ ਵੱਡੀ ਟੀਮ ਕਰੇ ਬਣਦੀ ਹੈ। ਇਹ ਪੁੱਤਰ ਦਾ ਚਹੇਤਾ ਛੱਕਾ ਵੱਜ ਗਿਆ। ਇਧਰਲੇ ਪਾਸੇ ਜਾਉਣ ਵਾਲੀਆਂ ਛੇਆਂ ਦੇ ਵਾਧੇ ਕਰੇ ਹੋ ਚੁੱਕੇ।
ਭਰਦੇ ਡੰਡਾ। ਏ
ਤੀਜਾ ਛੱਕਾ ਮਾਰ
ਤੀਜਾ,
ਓਏ ਤੀਜਾ
ਗਿਆ
ਏ ਠਾ, ਏ
ਠਾ ਏ ਠਾ
ਭੰਮੇ ਕਲਾਂ।
ਠਾ,
ਏ ਵੀ ਲਾ ਕੇ ਬਰਸੀਨ ਕਿੱਥੋਂ ਕੁੜੀਆਂ ਮੱਕੀਆਂ ਨੇ, ਨਾਲੇ ਜੀ ਸੋਚ ਵਾਲੇ ਕਰਦੇ ਤਰੱਕੀਆਂ ਨੇ, ਲਾਲਚ ਦੇ ਕੀੜੇ ਜਿਹੜੇ।
ਆ ਗਿਆ ਕੱਪ
ਪਰ ਮਾਊ ਆਇਆ ਹੋਇਆ ਖੇਡ ਕ੍ਰਿਕਟ ਦਾ। ਆਓ ਸਾਹਿਬ ਦਿੱਤਾ ਕੱਪ,
ਮੋੜਤਾ ਪਹਿਲੀ ਤੇ
ਪਰੇ ਮਾਊ ਆ ਮਾਊ ਆ ਮਾਊ ਆ।
ਓਏ ਮੋੜਦਾ ਕਰੇ ਕਾਪਾ ਮੋੜਦਾ ਮੁੰਡਾ ਬਰਾੜਾ ਦਾ ਤੇ ਪਾਸੇ ਚਰਚੇ ਹੋਏ ਪਏ ਐ।
ਉਹ ਜਿਉਣ ਵਾਲੀ ਆ, ਓ ਬੱਲੇ ਬੱਲੇ ਬੱਲੇ, ਵੱਡੀ ਕਦੇ ਚੱਲੀ ਜਾਂਦਾ ਹੈ। ਲਓ ਪੈਂਦੀ ਬਾਲ ਤੇ ਹੇ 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 ਜਿਉਣ ਵਾਲੀਆ, ਜਿਉਣ ਵਾਲੀਆ।
ਜਾਉਣ ਵਾਲੀਆ, ਜਾਉਣ ਵਾਲੀਆ, ਓਏ ਜਾਉਣ ਵਾਲੀਆ ਕਰੇ ਅੰਬਰ 2100 ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਟੂਰਨਾਮੈਂਟ ਤੇ ਪਾਉਂਦਾ ਹੋਇਆ। ਜੇ ਕਹਿ ਦਈਏ ਤੇ 15,000 ਰੁਪਇਆ ਪਾਉਂਦਾ ਕੀਤਾ ਅੱਜ ਦੇ ਵੱਡੇ ਮੇਲੇ ਤੇ। ਇੱਕ ਹੋਰ ਵੇੜਦਾ ਕਰੇ
ਤੇ ਸਾਹਮਣੇ ਭੰਮੇ ਵਾਲਿਆ। ਏ ਹੇ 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 ਹੇ
ਸ਼ਾਟ ਯਾਰ,
ਓ ਬੱਲੇ ਕਰੇ ਪਾਉਣ ਲਈ ਮੁੰਡਾ ਕਰੇ ਮੋਗੇ ਦਾ ਭਰਿਆ ਹੋਇਆ, ਟੱਕਰ ਫਰੀਦਕੋਟ ਦੇ ਨਾਲ ਹੈ।
ਹੇ। ਓ ਹੋ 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 ਹੋ, ਗਿਆ 600 ਟੱਪ ਗਿਆ।
ਆ ਲੋ ਬਾਈ, ਸਾਰੇ ਪਿੰਡ ਨਿਕਲੀ ਹੋਈ ਬੱਚੇ
ਏ
ਓਕੇ ਜੀ ਓਕੇ।
ਆਹੋ ਕੱਲ ਟੂਰਨਾਮੈਂਟ ਆ ਨਾ, ਇੱਥੇ ਪਲੇਅਰ ਤਾਂ ਸਾਰੇ ਖੇਡੀ ਜਾਂਦੇ ਆ ਫੱਕਰ ਝੰਡੇ।
ਫੜਿਆ ਗਿਆ। ਵਾਹ ਓਏ ਪੂਰੀ।
ਦੋ ਤਿੰਨ ਬਾਲਾਂ ਬਾਕੀ ਨੇ। ਜ਼ੋਨ ਵਾਲੀ ਕਰੇ ਅੰਬਰ ਕਰੇ ਆਊਟ ਹੋ ਕੇ ਵਾਪਸ ਚਲਾ ਗਿਆ। ਇਧਰਲੇ ਪਾਸੇ ਫੇਰ ਵੱਡੀ ਹਿੱਟ ਹੈ ਔਰ ਛੇਆਂ ਦੇ ਕਰੇ ਵਾਧੇ ਕਰੇ ਹੋ ਚੁੱਕੇ ਹੈ।
ਵਾਕਈ 100 ਦੇ ਲਾਗੇ ਲਾਗੇ ਅਸਲੀ ਕਿੰਨੇ ਬਣ ਗਏ ਜੀ?
95 ਬਾਈ ਜੀ, 96 ਦਾ ਟਾਰਗੇਟ ਹੈ। ਤੇਜੀ ਸਿੱਧੂ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਆਕਾਸ਼ ਸਿੱਧੂ ਵੀ ਕਰੇ ਭਰਾ ਸਾਡਾ।
ਬਾਹਰੋਂ ਕੈਸ਼ ਛੱਡ ਕੇ ਇੱਕ ਟੋਕਰਾ ਜਿੱਤੇ ਉੱਪਰ ਪੈਂਦੀ ਬਾਲ। ਬੱਲੇ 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 ਬੱਲੇ।
ਓ ਬੱਲੇ ਬੱਲੇ ਬੱਲੇ, ਆ ਇੱਥੇ
ਓਏ
ਪਹਿਲੀ ਤੋਂ
ਰਾਖਾ।
ਨਵੇੜ ਤੇ ਰੌਲੇ ਰੱਪੇ, ਨਵੇੜ ਤੇ
ਮੋੜਤਾ,
ਓਏ ਨਵੇੜ ਤੇ ਰੋਲੇ ਰੱਪੇ, ਨਵੇੜ ਤੇ ਰੋਲੇ ਮੈਦਾਨ ਦੇ ਵਿੱਚ ਇਹ ਮੁੰਡਾ ਬੁਰਜ ਗਿੱਲ ਦੇ ਟੂਰਨਾਮੈਂਟ ਦਾ ਇੱਕ ਕਹਿੰਦੇ ਇਲੈਕਟ੍ਰਿਕ ਘੋੜੀ ਵਾਲੇ
ਰੌਲੇ ਰੱਪੇ।
ਇੱਕ ਛੱਕਾ ਹੋਰ ਮਾਰਤਾ।
ਮੁੰਡੇ ਇੱਥੋਂ ਸਕੋਰ ਚੇਂਜ ਕਰਦੇ ਆ, ਮੈਚ ਨੂੰ ਕਿਹੜੇ ਜਿੱਤ ਜਾਂਦੇ ਆ।
ਲੋਹਗੜ੍ਹ ਪਿੰਡ ਟੂਰਨਾਮੈਂਟ ਚੱਲ ਰਿਹਾ, YouTube Punjab sports live ਤੇ ਚੱਲ ਰਿਹਾ,
ਤੇ ਪ੍ਰਬੰਧਕਾਂ ਵੱਲੋਂ ਛੱਕੇ ਇਹਦੇ 1000 ਦੇ ਕਰ ਦੋ ਹੁਣ, ਇਹਦੇ ਪੱਟੇ ਮਾਣ ਕਰਾਂਗੇ।
1000 ਦੇ ਓਏ ਮਸਲਾ ਮੇਰੇ ਮਿੱਤਰ ਬਾਲ ਫੇਰ ਹੁਣ ਸਿਰੇ ਦੀ ਮੇਰੇ ਮਿੱਤਰੋ, ਪਰ ਦੇਖਾਂਗੇ ਚੋਕਾ। ਆਓ
ਲਾਈਵ ਤੇ ਚੱਲੀ ਜਾਂਦਾ, ਦੇਖੋ Punjab sports live YouTube ਤੇ।
ਅਪ੍ਰੈਲ ਕਾਲਿਆਂ ਵਾਲੀ ਦੀ ਹੈ, 2 ਅਪ੍ਰੈਲ ਕਹਿੰਦੇ ਝੋਰਨ ਵਾਲੀ ਦੀ ਹੈ ਤੇ 31 ਮਾਰਚ ਕਿਹੜੇ ਚਕੇਰੀਆਂ ਦੀ ਹੈ, 30 ਮਾਰਚ ਨਾਨੋਆਣੇ ਦੀ ਹੈ, 30 ਮਾਰਚ ਗੁਰਵਿੰਦਰ ਸਿੰਘ ਮੁੰਡਾ ਕਰੇ ਬਰਾੜ ਪਰਿਵਾਰ ਦਾ, ਕਾਪਾ ਕਰੇ ਫੁੱਲੋ ਖੜੇ ਪਿੰਡ ਦਾ, 10 ਕਰੇ ਮੋਟਰਸਾਈਕਲ, ਇੱਕ ਕਰੇ ਗੱਡੀ।
ਵਾਹ ਯਾਰ ਗੋਗੀ ਓਏ ਸਰਾ, ਬਣ ਗਿਆ ਮੈਚ, ਬਣ ਗਿਆ ਮੈਚ।
ਲੈ ਵੀ ਸਮੀਰ ਕਰੀ ਗੱਲ ਯਾਰਾ।
ਲਓ ਸਾਹਮਣੇ ਬਾਲ ਕਰੇ ਕਾਪੇ ਦੀ ਟੱਕਰ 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 ਟੱਕਰ, ਉਹ ਟੱਕਰ ਵੱਜ।
ਓ ਵਾਹ ਦੀਪਕ ਸਰਾ ਯਾਰ, ਮੰਗਾ ਮਾਣ ਕਰਦਾ ਦੀਪਕ ਤੇ ਇੱਕ ਮੋਟਰਸਾਈਕਲ ਦੇ ਕਾਪਾ ਤੇ ਦੀਪਕ।
ਲਓ ਸਾਹਮਣੇ ਇਧਰਲੇ ਪਾਸੇ ਬਾਲ ਜਿਹੜੀ ਫੇਰ ਪੈਂਦੀ ਹੈ ਨੌਜਵਾਨ ਦੀ ਤੇ 4 4
ਚਾਰ ਆ ਹੋਣਗੇ।
ਓਏ 4 4 4 ਜੁੜ ਗਏ ਉਧਰਲੇ ਪਾਸੇ ਨਹੀਂ ਹੋਏ।
4 ਜੇ ਪਿੰਡ ਹੋਇਆ ਤੇ ਚਰਚੇ ਹੁੰਦੇ ਆ ਮੇਰੇ ਮਿੱਤਰੋ। ਬਾਲ ਫੇਰ ਪੈਂਦੀ ਹੈ ਕਾਪੇ ਦੀ।
ਓ ਬੱਲੇ ਓ ਦੀਪਕ ਯਾਰ ਸਰਾ, ਦੀਪਕ ਨਿਹਾਲ ਸਿੰਘ ਵਾਲਾ।
ਓ ਬੱਲੇ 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 ਬੱਲੇ, ਆਓ ਦੋਨਾਂ ਭਰਾ ਵੱਲੋਂ ਕਰੇ ਪਾਉਂਦਾ ਹੋਇਆ ਨਾਲ ਨਵੀਆ ਬਾਈ ਸਾਡਾ, ਨਾਲ ਕਰੇ ਗੁਰਜਿੰਦਰ ਵੀਰਾ, ਇਹਨਾਂ ਬਹੁਤ ਵੱਡਾ ਧੰਨਵਾਦ ਹੈ।
ਓ ਸ਼ਾਟ ਓਏ ਮੁੰਡਿਆ, ਕਿਆ ਸ਼ਾਟ ਮਾਰਿਆ ਯਾਰ ਦੀਪਕ ਨੇ ਬਾਈ, ਉਹ ਸਰਾ ਕਰਾਤਾ।
ਇਹ ਮੋਟਰਸਾਈਕਲ ਦਿੱਤਾ ਜਾਵੇਗਾ।
53 ਹੋ ਗਏ,
ਲੈ ਵੀ ਚੌਣ ਵਾਲੀਆ ਬਾਲ ਕਰੇ ਪਾਉਣੀ ਬਣਿਆ ਹੋਇਆ ਪਹਿਲੀ ਬਾਲ ਤੇ
ਛੱਕਾ ਗੋਗੀ ਨੇ ਮਾਰਤਾ।
ਤਾਰ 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 ਤਾਰ
11 ਬਾਲਾਂ ਦੇ ਵਿੱਚ ਉਹ ਬੱਲੇ,
ਵਾਹ ਓਏ ਗੋਗੀ ਪੁੱਤਰਾ ਸਰਾ ਯਾਰ।
ਮੋਟਰਸਾਈਕਲ ਮੋਟਰਸਾਈਕਲ ਮੋਟਰਸਾਈਕਲ।
ਨੋ ਬਾਲ ਹੋ ਗਈ ਪੈਰ ਦੀ, ਹੋ ਗਈ ਨੋ ਬਾਲ।
ਅਰੇ ਅੱਜ ਤੋਂ ਬਾਅਦ ਕਰੇ ਕੁਲਚਾ ਕਿਹਾ ਕਰਾਂਗੇ ਇਹਨੂੰ ਤੇ ਇਹਦੇ ਕੁਲਚਾ ਸਾਡੀ ਕਾਸ ਕੋਰੀ ਖੇਡਦਾ।
ਇੱਕ ਛੱਕਾ ਹੋਰ ਵੱਜ ਗਿਆ।
ਉਹ ਬੱਲੇ
24 24 24 ਰਹਿ ਗਏ।
ਤੇ ਕਿੱਥੇ ਮਾਨਸਾ ਏ
ਛੱਕੇ ਤਿੰਨ ਛੱਕੇ।
18 ਰਹਿ ਗਏ।
ਉਹ ਬੱਲੇ
ਇੱਥੇ ਦੋ ਵਾਰ ਨੋ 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 ਨੋ, ਮੈਨੂੰ ਲੱਗਦਾ ਹਜੇ ਨਹੀਂ ਨਹੀਂ ਨਹੀਂ। ਬਹੁਤ ਤਗੜੀ ਆ, ਸਿਰਾ ਕਰਤਾ ਮੁੰਡਿਆਂ ਨੇ। ਇੰਜ ਗੱਲਬਾਤ ਲਾ ਦੀ ਟਿਕਾਣੇ ਮੁੰਡਿਆਂ ਨੇ।
ਇਹ ਚੌਕਾ ਆ ਗਿਆ, 12 ਰਹਿ ਗਏ, ਮੋਟਰਸਾਈਕਲ ਅੱਜ ਗਿਆ ਵਾ।
ਹੋਰ ਮੁੰਡਾ ਇਧਰਲੇ ਪਾਸੇ
ਸਿੰਘ ਸਰਦਾਰ ਦੀ ਬਾਲ
ਓਏ ਬੱਲੇ,
11 ਰਹਿ ਗਏ।
ਓਏ ਕਿਵੇਂ ਲੱਗੀ ਬਾਲ, ਤਾੜੀ ਮਾਰੋ ਮੁੰਡੇ ਲਈ ਜ਼ੋਰਦਾਰ ਯਾਰ। ਓਏ ਵਾਹ ਓਏ ਨੌਜਵਾਨਾਂ, 5 ਬਾਲਾਂ 11, ਓਏ 5 ਬਾਲਾਂ 11 ਰਹਿ ਗਏ, ਓਏ 5 ਬਾਲਾਂ 11 ਰਹਿ ਗਏ।
ਆਓ ਸਾਹਮਣੇ 5 ਬਾਲਾਂ ਤੇ 11 ਜਿਹੜੇ 12 ਰਹਿ ਗਏ ਪੰਜਾਂ ਦੇ ਵਿੱਚ। ਬਾਲ ਫੇਰ ਪੈਂਦੀ ਹੈ ਕਿਰੇ ਸਿੰਘ ਸਰਦਾਰ ਦੀ ਮੇਰੇ ਮਿੱਤਰੋ। ਸਿੰਗਲ ਜਿਹੜੇ ਕਿਰੇ ਫੇਰ
ਵੱਡਾ ਮੇਲਾ ਹੋਵੇਗਾ 41,000 ਵਾਲਾ, ਓਏ 21,000 ਵਾਲਾ, ਤੇ ਗੱਲਾਂ ਹੋ ਰਹੀਆਂ ਲੈਦਰ ਵਾਲੇ।
ਰਹਿ ਗਏ ਪੰਜ ਬੱਲਾਂ।
ਆ ਡੇਟਾ ਮੋਟਰਸਾਈਕਲ ਦਿੱਤਾ ਜਾਵੇਗਾ ਟੀਮ ਨੂੰ। ਇਹ ਸੇਵ ਕੀ ਹੈ?
ਚੱਲ
ਇਹ ਬਣ ਗਿਆ ਛੱਕਾ।
ਵਾਹ ਜੀ ਵਾਹ, ਸਿਰਾ ਕਰਤਾ ਮੁੰਡੇ ਨੇ।
ਉਧਰ ਵੀ ਵੀਰੇ ਸਿਰਾ ਹੋ ਗਿਆ ਮੈਚ ਦੇ ਵਿੱਚ, ਉਦਲਾ ਦੇ।
2 ਬਾਲਾਂ 5, 2 ਬਾਲਾਂ 5।
ਏ ਮੈਚ ਬਦਲ ਗਿਆ, 1 ਬਾਲ 5।
ਵਾਹ ਓਏ ਭੰਮੇ ਵਾਲਿਆ, ਵਾਹ ਓਏ ਭੰਮੇ ਵਾਲਿਆ।
ਆਏ ਜਿੱਤ ਗਈ ਭੰਮੇ ਕਲਾਂ, ਫੁੱਲ ਟਾਸ ਮਿਸ ਕਰਤੀ ਧਰਮੇ ਨੇ।
ਓ ਵਾਹ ਓਏ ਨੌਜਵਾਨਾਂ, ਓਏ ਯਾਰ ਬਾਲਰ ਨਾ ਤੇ ਤਾੜੀਆਂ ਮਾਰ ਦੇ ਜ਼ੋਰਦਾਰ।
2100 ਰੁਪਿਆ ਪਲਸਰ ਵੱਜ ਗਿਆ ਕਮੇਟੀ ਦਾ।
ਸੇਵਕੀ ਆ ਵੀ ਜੱਟਾ, ਸੇਵਕੀ ਆ ਵੀ ਨੌਜਵਾਨਾਂ, 2100 ਦੇਵਾਂਗੇ।
ਸਿਰਾ ਮੈਚ ਲੱਗਿਆ ਯਾਰ, ਜਿੱਤ ਗਈ ਭੰਮੇ ਕਲਾਂ ਵੀਰੇ।
ਪਲਸਰ ਹਾਏ ਓ ਮੇਰਾ ਰੱਬ।